ਮੇਰਾ ਨਾਮ ਸੁਨੀਲ ਧੀਰ।
ਕਿੱਥੋਂ ਰਹਿੰਦੇ ਹੋ?
ਮੈਂ ਪਿੰਡ ਮੁਰਾਦਪੁਰਾ, ਫਤਿਹਗੜ੍ਹ ਚੂੜੀਆਂ ਰੋਡ।
ਕੀ ਗੱਲ ਹੋਈ ਤੁਹਾਡੇ ਨਾਲ?
ਗੱਲ ਕੁਛ ਨਹੀਂ, ਕੱਲ ਇਹਨਾਂ ਘਰ ਇੱਕ ਪ੍ਰਾਹੁਣਾ ਆਇਆ, ਜਿਹੜਾ ਪਿੱਛੇ ਕੋਈ 88 ਫੁੱਟ ਚ ਇਹਨਾਂ ਦੀ ਲੜਾਈ ਝਗੜਾ ਹੋਇਆ, ਉਹ ਇੱਥੇ ਆ ਕੇ ਰਹਿਣ ਡਿਆ। ਉਹਨੇ ਕੱਲ ਆ ਕੇ ਮੇਰੇ ਵਾਈਫ ਇੱਥੇ ਗਲੀ 'ਚ ਆਪਣਾ ਝਾੜੂ ਤੇ ਪੋਚਾ ਲਾਉਂਦੀ ਸੀ। ਇਹਨਾਂ ਨੇ ਆ ਕੇ ਉਹਨਾਂ ਸਤਾਨੀ ਕੀਤੀ, ਛੇੜ ਕੇ ਤੇ ਚਲ ਗਏ। ਉਹਨੇ ਡਰ ਕੇ ਆਪਣੇ ਘਰਦਿਆਂ ਨਾਲ ਸਾਡੇ ਨਾਲ ਗੱਲ ਕੀਤੀ। ਮੁੜ ਕੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ ਤੇ ਗੱਲ ਕੀਤੀ, ਪੁੱਛਿਆ, ਆਂਦੇ ਕੋਈ ਨਹੀਂ, ਦੱਸਦੇ ਆ। ਰਾਤ ਗਈ, ਸਵੇਰੇ ਇਹਨਾਂ ਦਾ ਮੁੰਡਾ ਜਾਣ ਡਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਸਿਮਰਨ, ਤੇਰੇ ਨਾਲ ਕੱਲ ਮੁੰਡਾ ਕਿਹੜਾ ਸੀ? ਆਂਦਾ ਮੇਰੀ ਭੂਆ ਦਾ। ਮੈਂ ਇਸ ਤੋਂ ਇਲਾਵਾ ਕੋਈ ਮੁੰਡਾ ਹੋਰ ਹੈਗਾ? ਆਂਦਾ ਨਹੀਂ, ਮੇਰੀ ਭੂਆ ਦਾ ਹੀ ਆ। ਇਹਨੇ ਉਹਨੂੰ ਆਵਾਜ਼ ਮਾਰ ਲਈ, ਉਹ ਆ ਕੇ ਮੇਰੇ ਗਲ ਪੈ ਗਿਆ, ਆਂਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਮੁਸਤਾਬਾਦ ਦਾ, ਮੇਰੇ ਅੱਗੇ ਵੀ ਪਰਚਾ ਚੱਲਦਾ ਵਾ। ਇਸੇ ਗੱਲੋਂ ਇਹ ਤਾਂ ਠਾ ਕੇ ਇਹ ਪੰਜ ਸੱਤ ਜਣੇ ਸੀ, ਨਾਲ ਦਾਤਰ ਸੀ ਤੇ ਮੈਂ ਇਕੱਲਾ ਹਾਂ। ਇਹਨਾਂ ਨੇ ਫਿਰ ਸਾਡੇ ਜਨਾਨੀਆਂ ਦੇ ਵੀ ਗਲ ਪੈ ਗਏ, ਹੁਣ ਉਹ ਹਸਪੀਟਲ ਆ।
ਭਾਈ, ਮੇਰੀ ਵਾਈਫ ਪ੍ਰੈਗਨੈਂਟ ਆ।
ਕੀ ਨਾਂ ਮੁੰਡੇ ਦਾ, ਭੂਆ ਦੇ ਮੁੰਡੇ ਦਾ?
ਇਹਦੀ ਭੂਆ ਦੇ ਮੁੰਡੇ ਦਾ ਨਾਂ ਰਾਹੁਲ, ਰਾਹੁਲ ਆਂਦੇ ਜੀ।
88 ਫੁੱਟ ਦਾ ਏ।
88 ਫੁੱਟ ਦਾ। ਇਹਨਾਂ ਨੇ ਪੰਜਾਂ ਛੇਆਂ ਜਣਿਆਂ ਨੇ ਕੀਤਾ, ਬਾਕੀ ਅਣਸੱਤੇ ਸੀ ਜਿਹੜੇ ਬਾਹਰੋਂ ਆਏ ਸੀ।
ਬਾਕੀ ਅਣਪਛਾਤੇ ਆ।
ਗਲੀ ਦੇ ਵਿੱਚ ਉਹ ਗੱਲ ਹੋਈ ਵੀ ਇਹਨਾਂ ਨੇ ਉਹ ਕੰਮ ਕੀਤਾ ਸੀ, ਪੁੱਛਿਆ ਤੇ ਮੁੰਡੇ ਹਾਲੇ ਵੀ ਅੰਦਰ, ਤੁਸੀਂ ਜਾ ਕੇ ਚੈੱਕ ਕਰ ਲਓ, ਦਾਤਰ ਫੜੇ।
ਮੁੰਡੇ ਅੰਦਰ, ਇਹਨਾਂ ਕੋਲ ਦਾਤਰ ਕਿਰਪਾਨਾਂ
ਸਾਰਾ ਕੁਝ ਅੰਦਰ ਜੀ। ਨਾ ਪੁਲਿਸ ਗਏ ਆ, ਫੋਨ ਕੀਤਾ, ਨਾ ਆਈ ਆ। ਦਰਖਾਸਤ ਦੇਣ ਵੀ ਗਏ ਆ, ਨਹੀਂ ਆਈ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਕਹਿੰਦਾ ਜੋ ਇਹਨਾਂ ਦੇ ਘਰ ਬਣਦੀ ਕਾਰਵਾਈ ਆ, ਉਹ ਕੀਤੀ ਜਾਵੇ। ਸਾਡੇ ਬੂਹੇ ਦਾਤਰ ਵੱਜੇ, ਤੁਸੀਂ ਲਓ ਵੇਖੋ, ਨਿਸ਼ਾਨ ਵੇਖੋ। ਮੇਰਾ ਇੱਕ ਛੋਟਾ ਜਿਹਾ ਮੁੰਡਾ, ਇਹਨਾਂ ਨੇ ਉਹਦੇ ਵੀ ਗਲ ਪਿਆ, ਉਹ ਮਸਾਂ ਬਚਾਇਆ। ਇੱਕ ਇਹਦੀ ਵਾਈਫ ਆ ਪ੍ਰੈਗਨੈਂਟ, ਇਹਨਾਂ ਨੇ ਉਹਦੇ ਵੀ ਧੱਕੇ ਧੱਕੇ ਮਾਰੇ, ਉਹ ਹੁਣ ਹਸਪੀਟਲ ਆ। ਹਸਪੀਟਲ, ਹਾਂਜੀ, ਹਸਪੀਟਲ ਦਾਖਲ ਹੈ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਅਜੇ ਧੀਰ।
ਅਜੇ ਜੀ, ਕੀ ਗੱਲ ਹੋਈ ਸਾਰੀ?
ਗੱਲ ਕੁਛ ਨਹੀਂ, ਮੈਂ ਕੰਮ ਤੇ ਗਿਆ ਹਾਂ, ਮੇਰੇ ਭਰਾ ਨੇ ਮਗਰੋਂ ਫੋਨ ਕੀਤਾ ਵੀ ਇਦਾਂ ਘਰੇ ਆਣ ਕੇ ਮੁੰਡੇ ਦਾਤਰ ਦੂਤਰ ਚਲਾ ਗਏ। ਮੈਂ ਕਿਹਾ ਕੌਣ ਹੈ? ਇਹਨੇ ਮੁੰਡੇ ਦਾ ਨਾਂ ਲਿਆ, ਇੱਕ ਮੁੰਡਾ ਪਿੰਡ ਦਾ ਆਪਣੇ ਜੋਤ, ਸਰਦਾਰ ਮੁੰਡਾ ਵਾ ਜੋਤ, ਇੱਕ ਉਹ ਤੇ ਇੱਕ ਦੀ ਮੰਗੂ ਮੁੰਡਾ ਆਪਣੀ ਗਲੀ ਦਾ, ਇੱਕ ਉਹਦੀ ਭੈਣ ਦਾ ਮੁੰਡਾ, ਉਹਦਾ ਨਾਂ ਰਾਹੁਲ ਆ, ਤੇ ਇੱਕ ਦੇ ਇਹਦੇ ਭਰਾ ਦਾ ਮੁੰਡਾ ਵਾ, ਉਹਦੀ ਭਾਬੀ ਦਾ ਮੁੰਡਾ, ਉਹਦਾ ਨਾਂ ਸਿਮਰ ਆ। ਇਹਨੇ ਸਿਮਰ ਨੂੰ ਆਵਾਜ਼ ਮਾਰ ਕੇ ਪੁੱਛੀ ਵੀ ਯਾਰ, ਤੁਹਾਡਾ ਜਿਹੜਾ ਰਾਹੁਲ ਆ, ਉਹਨੂੰ ਥੋੜਾ ਸਮਝਾ, ਇੱਥੋਂ ਜਦੋਂ ਲੰਘਦਾ ਨਾ, ਛੇੜ ਕੇ ਲੰਘਦਾ, ਇਹ ਗੱਲ ਨਹੀਂ ਚੰਗੀ, ਤੁਹਾਡੇ ਘਰ ਧੀਆਂ ਭੈਣਾਂ ਹੈਗੀਆਂ। ਉਹਨੇ ਜਾ ਕੇ ਉਹਨੂੰ ਦੱਸਿਆ ਤੇ ਉਹਨੇ ਆਣ ਕੇ ਗਾਲ ਕੱਢ ਕੇ ਉਹਨੂੰ ਦਾ ਫੁੱਦੀ ਦਾ ਕੀ ਗੱਲ ਆ। ਇਹਨੇ ਆਣ ਕੇ ਇਹਨੂੰ ਗਾਲ ਕੱਢਤੀ, ਹਾਂ ਦੱਸ ਕੀ ਗੱਲ ਆ, ਤੂੰ ਵੱਡਾ ਬਦਮਾਸ਼ ਆ। ਇਹਦੇ ਗਲ ਪੈ ਗਏ। ਇਹਨੇ ਬਾਅਦ ਚ ਕਿਹਨੇ ਦੇ ਆਪਣਾ ਬਚਾਅ ਕਰਨ ਲਈ ਬੂਹਾ ਮਾਰ ਲਿਆ, ਇਹ ਕੋਠੇ ਚੜ੍ਹ ਗਿਆ ਤੇ ਉਹਨਾਂ ਮੁੰਡੇ ਮਾਂਡੇ ਸੱਦੇ, ਇਹਨੇ ਬਾਈ ਰੋੜੇ ਰੋੜੇ ਚਲਾਏ ਕੋਠੇ ਤੋਂ, ਠੀਕ ਆ, ਆਪਣਾ ਬਚਾਅ ਕਰਨ ਲਈ। ਉਹਨਾਂ ਆਣ ਕੇ ਬੂਹੇ 'ਚ ਦਾਤਰ ਮਾਰ ਲਏ ਉਧਰ, ਉਹ ਚਾਰ ਪੰਜ ਜਣੇ ਜੇ। ਉਧਰੋਂ ਬਾਅਦ ਚ ਇਹਨੇ ਸਾਨੂੰ ਫੋਨ ਕੀਤਾ, ਅਸੀਂ ਘਰ ਆਏ ਆ। ਅਸੀਂ ਘਰ ਆਣ ਕੇ ਮੋਟਰਸਾਈਕਲ ਲਾਏ ਆ ਤੇ ਬਾਅਦ ਚ ਅੰਦਰ ਵੜ ਗਏ ਆ, ਠੀਕ ਆ। ਹੁਣ ਇਸ ਟਾਈਮ ਉਹ ਅੰਦਰ ਹੀ ਆ ਮੌਕੇ ਤੇ, ਉਹਨਾਂ ਕੋਲ ਦੋ ਦਾਤਰ ਆ, ਕਿਰਪਾਨਾਂ ਵਾ, ਅੰਦਰ ਵੜੇ ਮੁੰਡੇ ਮੌਕੇ ਤੇ, ਉਦੋਂ ਦੇ ਅੰਦਰੋਂ ਨਹੀਂ ਨਿਕਲੇ। ਤੇ ਆਪਾਂ ਜਾ ਕੇ ਕੰਪਲੇਂਟ ਵੀ ਲਿਖਾਈ ਆ ਤੇ ਕੋਈ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਇਹ ਤੋਂ ਬਾਅਦ। ਤੇ ਨੇ ਮੇਰੀ ਵਾਈਫ ਪ੍ਰੈਗਨੈਂਟ, ਇਹਨਾਂ ਨੇ ਉਹਦੇ ਕੱਪੜੇ ਪਾੜੇ, ਉਹਨਾਂ ਨੂੰ ਧੱਕਾ ਧੁੱਕਾ ਮਾਰਿਆ, ਹੁਣ ਉਹਦੇ ਦਰਦਾਂ ਛੜੀਆਂ ਨੂੰ ਹਸਪੀਟਲ ਦਾਖਲ ਕਰਾਇਆ ਜੀ।
ਜੇ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ?
ਇਹੋ ਜ਼ਿੰਮੇਵਾਰ ਭਾਜੀ, ਜਿਨ੍ਹਾਂ ਮੁੰਡੇ ਸੱਦੇ ਆ ਗਲੀ ਦੇ ਜਾਂ ਸਾਹਮਣੇ ਗਵਾਂਢੀ। ਇਹ ਮੁੰਡੇ ਦੇ ਇਸ ਟਾਈਮ ਮੁੰਡੇ ਛੇ ਜਣੇ ਅੰਦਰ ਜੇ ਮੌਜੂਦੇ।
ਮੌਕੇ ਤੇ ਪਹੁੰਚੀ ਆ?
ਨਹੀਂ ਪਹੁੰਚੀ। ਅਸੀਂ
ਕੋਈ ਗੱਲ ਹੋਈ ਹੈ ਵੱਡੇ?
ਨਹੀਂ, ਸਾਡੀ ਨਹੀਂ ਕੋਈ ਵੀ, ਬਸ ਡੈਡੀ ਗਏ ਕੰਪਲੇਂਟ ਲਿਖਾਉਣ ਤੇ ਕੋਈ ਨਹੀਂ ਆਇਆ। ਹੁਣ ਇਸ ਟਾਈਮ ਬਾਅਦ ਚ ਆਪਾਂ 112 ਤੇ ਕੰਪਲੇਂਟ ਲਿਖਾਈ, ਉਹ ਵੀ ਨਹੀਂ ਆਏ। ਹੁਣ ਆਪਾਂ ਡੀਐਸਪੀ ਸਾਹਿਬ ਨੂੰ ਸਿੱਧਾ ਫੋਨ ਕੀਤਾ ਵਾ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਮੌਕੇ ਤੇ ਭੇਜ ਦੇ, ਜੋ ਕਾਰਵਾਈ ਬਣਦੀ ਕਰਨਗੇ। ਹੁਣ ਵੇਖੋ ਕੀ ਬਣਦਾ।
ਪਹਿਲੇ ਵੀ ਝਗੜਾ ਝੁਗੜਾ ਆਇਆ ਤੁਹਾਡਾ?
ਨਹੀਂ, ਇਹਨਾਂ ਨਾਲ ਪਹਿਲਾਂ ਕੋਈ ਆਪਣੇ ਨਾਲ ਕੋਈ ਝਗੜਾ ਲੜਾਈ ਝਗੜਾ ਨਹੀਂ, ਬਸ ਇਹੋ ਗੱਲ ਤੋਂ ਹੀ ਆ।
ਰਿਸ਼ਤੇਦਾਰ ਨੇ ਆ ਕੇ ਛੇੜਖਾਨੀ ਕੀਤੀ?
ਹਾਂਜੀ, ਉਹਨਾਂ ਦਾ ਕੋਈ ਰਿਸ਼ਤੇਦਾਰ ਗਲੀ ਚ ਲੰਘਦੇ ਤੇ ਛੇੜਖਾਨੀ। ਅਸੀਂ ਇਹਨਾਂ ਨੂੰ ਉਲਟ ਕਿਹਾ, ਇਹਨਾਂ ਨੂੰ ਤੁਸੀਂ ਮਤਲਬ ਕਿ ਡੱਕੋ, ਤੇ ਉਹ ਉਲਟਾ ਇੱਥੇ ਹੀ ਆਇਆ ਵਾ, ਉਹਨੇ ਆਣ ਕੇ ਗਾਲਾਂ ਕੱਢ ਕੇ ਇਹਨੂੰ ਕਹਿੰਦਾ ਆ ਵੇਖਣਾ ਤੇ ਸਿੱਧਾ। ਤੇ ਇੱਕ ਪਿੰਡ ਦਾ ਮੁੰਡਾ ਵਾ ਜੋਤ ਜੋਤ, ਉਹਨੇ ਆਣ ਕੇ ਦਾਤਰ ਦੂਤਰ ਲੈਂਦੇ ਆ ਤੇ ਸਾਡੇ ਘਰੇ ਹਮਲਾ ਕੀਤਾ ਆ। ਤੇ ਬਾਕੀ ਤੇ ਨਿਸ਼ਾਨ ਵੇਖ ਸਕਦੇ ਜੇ, ਦਾਤਰ ਵੱਜੇ ਬੂਹੇ ਤੇ।
ਸਿਮਰਜੀਤ ਕੌਰ।
ਕੀ ਗੱਲ ਕੀ ਹੋਈ ਹੈ?
ਸਰ, ਇਹਨਾਂ ਨਾਲ ਸਾਡੇ ਬੜੀ ਦੇਰ ਦੀ ਲੱਗਦੀ ਜੋ। ਇਹਨਾਂ ਨੇ ਕੱਲ ਮੈਨੂੰ ਲਾਮਾ ਦਿੱਤਾ ਕਿ ਸਾਡੀ ਵੋਟੀ ਬਾਹਰ ਝਾੜੂ ਲਾਉਣ ਦੀ ਸੀ, ਤੁਹਾਡਾ ਬੇਟਾ ਲੰਘਿਆ ਜੋ, ਨਾਲ ਉਹਦੇ ਕੋਈ ਹੈਗਾ ਹੀ ਜੋ, ਉਹਦੇ ਨਾਲ ਕੋਈ ਹੈਗਾ ਹੀ ਜੋ ਸਾਡਾ ਬੇਟਾ ਲੰਘਿਆ, ਕਹਿੰਦੇ ਸਾਡੀ ਵੋਟੀ ਨੂੰ ਛੇੜ ਕੇ ਗਿਆ ਵਾ। ਮੈਂ ਫਿਰ ਉਹਨਾਂ ਦੇ ਘਰ ਗਈ, ਮੈਂ ਕਿਹਾ ਚਲੋ ਸਾਡੇ ਬੇਟੇ ਦੀ ਜੇ ਗਲਤੀ ਆ ਤੇ ਮੈਂ ਉਹਨੂੰ ਸਮਝਾਉਂਗੀ। ਮੇਰੇ ਸਹੁਰਾ ਸਾਹਿਬ ਵੀ ਗਏ ਜੋ। ਫਿਰ ਸਵੇਰੇ ਸਾਡਾ ਬੇਟਾ ਕੰਮ ਤੇ ਚੱਲਿਆ ਸੀ ਜੋ, ਇਹਨਾਂ ਨੇ ਖਿਲਾਰ ਕੇ ਤੁਹਾਨੂੰ ਖੂਨੋ ਖੂਨ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇਰੇ ਚਪੇੜਾਂ ਬੜੀਆਂ ਮਾਰਨੀਆਂ। ਫਿਰ ਅਸੀਂ ਬਾਹਰ ਗਏ, ਬੋਲਦੇ ਬੋਲਦੇ ਇਹ ਵੀ ਬੋਲੇ, ਅਸੀਂ ਵੀ ਬੋਲੇ। ਇਹ ਕੋਠੇ ਤੇ ਬੰਦੂਕ ਲੈ ਕੇ ਚੜ ਗਿਆ, ਬੜੀਆਂ ਇਹਨੇ ਇੱਟਾਂ ਚਲਾਈਆਂ ਜੋ ਬਾਹਰਲੀ ਸਾਈਡ ਤੇ ਸਾਡਾ।
ਮੁੰਡੇ ਮਾਡੇ ਬਾਹਰੋਂ ਬੁਲਾਏ ਕੋਈ?
ਨਹੀਂ, ਸਾਡੇ ਘਰ ਦੇ ਸਾਰੇ, ਸਾਡੇ ਘਰ ਦੀ ਫੈਮਿਲੀ ਜੋ ਆ। ਸਾਡੇ ਘਰ ਦਾ ਵੇਖੋ ਕੀ ਹਾਲ ਜੋ, ਸਾਰੀਆਂ ਇਹਨਾਂ ਇੱਟਾਂ ਉੱਟਾਂ।
ਉਹਨਾਂ ਨੇ ਇਲਜ਼ਾਮ ਲਾਇਆ ਵੀ ਸਾਡੀ ਨੂੰਹ ਨੂੰ ਛੇੜਿਆ, ਮੇਰੇ ਘਰ ਦੀ ਨੂੰ ਛੇੜਿਆ, ਉਹ ਕਿਹੜਾ ਬੰਦੇ ਨੇ?
ਆਜੋ ਸਰ, ਮੈਂ ਤੁਹਾਨੂੰ ਦੱਸਦੀ।
ਛੇੜਿਆ ਕਿਸੇ ਨੇ?
ਨਹੀਂ, ਛੇੜਿਆ ਨਹੀਂ ਜੋ, ਉਹ ਤੇ ਇੱਕ ਬੱਚੇ ਦੀ ਮਾਂ, ਮੈਂ ਵੀ ਤੇ ਇੱਥੇ ਗਲੀ 'ਚ ਰਹਿੰਦੀ, ਮੈਨੂੰ ਤੇ ਅੱਜ ਤੱਕ ਕਿਸੇ ਨੇ ਛੇੜਿਆ ਨਹੀਂ।
ਕਹਿੰਦਾ ਉਹਨਾਂ ਕੋਈ ਰਿਸ਼ਤੇਦਾਰ ਆਇਆ ਜਿਹਨਾਂ ਨੇ ਛੇੜਛਾੜ?
ਨਹੀਂ, ਸਾਡਾ ਕੋਈ, ਸਾਡੇ ਘਰ ਦੇ ਸਾਰੇ ਮੈਂਬਰ ਸਾਡੇ।
ਨਾਲੇ ਫਿਰ ਧੱਕਾ ਮੁੱਕੀ ਕੀਤੀ ਤੇ ਉਹ ਡਿੱਗ
ਧੱਕਾ ਮੁੱਕੀ ਨਾ ਕੋਈ ਨਹੀਂ, ਜਦੋਂ ਕਿਸੇ ਨੂੰ ਕੋਈ ਕਹੂਗਾ ਤੇ ਫਿਰ ਅਸੀਂ ਵੀ ਤੇ ਕਹਿਣਾ ਹੀ ਆ, ਅਸੀਂ ਚੂੜੀਆਂ ਥੋੜੀ ਨਾ ਗਾੜੀਆਂ ਪਾਈਆਂ ਪਈ ਖਾਈ ਜਾਵਾਂਗੇ।
ਸਾਰਾ ਕੁੜੀ ਆਈ ਕੰਮ।
ਆ ਪਹਿਲਾਂ ਸਾਡੇ ਨਾਲ ਬਹੁਤ ਲੱਗਦੀ, ਸਾਡਾ ਤੇ ਨਾਲੀ ਚੋਂ ਪਾਣੀ ਨਹੀਂ ਲੰਘਣ ਦਿੰਦੇ। ਆ ਵੇਖੋ ਸਾਡੀ ਨਾਲੀ ਦਾ ਬਾਲ ਕੀ ਹਾਲ ਆ, ਇਹ ਪਾਣੀ ਨਹੀਂ ਲੰਘਣ ਦਿੰਦੇ। ਅਸੀਂ ਮੰਗ ਕਰਦੇ ਕਿ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਜਿਹੜਾ ਸਾਡੇ ਨਾਲ ਨਿੱਤ ਸਾਡੇ ਨਾਲ ਕਲੇਸ਼ ਰਹਿੰਦਾ ਨਾ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿਸ ਤਰ੍ਹਾਂ ਕਿਸੇ ਨਾਲ ਕਲੇਸ਼ ਪਾਈਦਾ।
ਮੇਰੇ ਆਉਂਦੇ ਹੀ ਨਾ ਚਪੇੜਾਂ ਮਾਰੀਆਂ।
ਹਾਂਜੀ ਸਰ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕੀ ਗੱਲ ਹੋਈ?
ਸਰ, ਗੱਲ ਕੋਈ ਨਹੀਂ, ਸਾਡੀ ਨਾ ਪੁਰਾਣੀ ਬੜੀ ਲੱਗਦੀ, ਮਤਲਬ ਲੱਗਦੀ ਕਾਹਦੀ ਆ, ਅਸੀਂ ਆ ਗਏ ਮਾਤੜ ਸਾਥੀ ਇੱਧਰ, ਮਗਰ ਇਹਨਾਂ ਦੇ ਥੋੜਾ ਜਿਹਾ ਹੈਗਾ ਪੈਪ ਪੂਆ, ਚਿੱਟੇ ਚੁੱਟੇ ਦਾ ਕੰਮ ਵੀ ਇਹਨਾਂ ਦਾ ਹੈਗਾ ਵਾ। ਚਿੱਟੇ ਦਾ ਕੰਮ ਮੈਂ ਮੂੰਹ ਤੇ ਕਹਿਣਾ, ਮੈਂ ਡਰਦਾ ਨਹੀਂ, ਜਦੋਂ ਆਉਣੀ ਉਦੋਂ ਹੀ ਆਉਣੀ ਆ। ਇਹ ਚਿੱਟੇ ਦਾ ਕੰਮ ਇਹਨਾਂ ਦਾ ਚੰਗੇ ਪੱਧਰ ਤੇ ਆ, ਕੋਠੀ ਪਾਈ ਬਾਹਰ-ਬਾਹਰ ਤੇ ਮੈਂ ਇੱਕ ਨੰਬਰ ਦਾ ਕੋਠੀਆਂ ਪੈ ਨਹੀਂ ਜਾਂਦੀਆਂ ਇੰਨੀ ਛੇਤੀ, ਤੇ ਇਹ ਚਿੱਟੇ ਦਾ ਕੰਮ ਆ। ਤੇ ਉੱਤੋਂ ਇਹ ਦੂਜਾ ਕਰਦੇ ਆ, ਜਦੋਂ ਵੇਖੀ ਖੁੰਦਕ ਲੱਭ ਲੈਣੀ ਆ, ਲੜੋ ਖਦੀਆਂ ਕਰਨੀਆਂ, ਲੜਨਾ ਇਹਨਾਂ। ਅੱਜ ਵੀ ਕੱਲ ਕੀ ਹੋਇਆ, ਕੱਲ ਮੇਰਾ ਭਣੇਵਾਂ ਆਇਆ ਜਨਮ ਦਿਨ, ਅੱਜ ਮੇਰੇ ਮੁੰਡੇ ਦਾ ਬਰਥਡੇ ਆ 25 ਤਰੀਕ ਨੂੰ, ਤੇ ਰਾਤ ਆਏ, ਰਾਤ ਅਸੀਂ ਗੁਰਦੁਆਰੇ ਸੁਖਮਨੀ ਸਾਹਿਬ ਸਵੇਰੇ ਕਰਨਾ ਸੀ ਪਾਠ, ਉਹ ਕਰਕੇ ਤੇ ਅਸੀਂ ਰਾਤ ਮਾੜਾ ਮੋਟਾ ਇੱਥੇ ਬੈਠੇ ਗੱਲਾਂ ਬਾਤਾਂ ਕੀਤੀਆਂ, ਰਾਤ ਜਾਗਦੇ ਰਹੇ। ਫਿਰ ਤੜਕੇ ਅਸੀਂ ਗੁਰਦੁਆਰੇ ਚਲ ਗਏ। ਉਸ ਤੋਂ ਬਾਅਦ ਰਾਤ ਨੇ ਕੱਲ ਮੈਨੂੰ ਕਿਹਾ ਵੀ ਮੈਂ ਨਹਾਉਣ ਡਿਆ, ਮੇਰੀ ਘਰ ਮਿਸਿਸ ਨੂੰ ਕਿਹਾ ਵੀ ਇਹ ਨਵੀ ਨੂੰ ਬੁਲਾਇਓ, ਮਤਲਬ ਮਨਪ੍ਰੀਤ ਨੂੰ ਬੁਲਾਇਓ, ਤੇ ਕਹਿੰਦੇ ਵੀ ਗੱਲ ਕੀ ਹੋਈ ਆ?
ਕਹਿੰਦੇ ਕੁਛ ਨਹੀਂ, ਇਦਾਂ ਇਦਾਂ ਮਤਲਬ ਸਾਡੀ ਨੂੰਹ ਨੂੰ ਇਦਾਂ ਛੇੜ ਕੇ ਗਿਆ ਵਾ ਮੁੰਡਾ। ਤੇ ਉਹਨੂੰ ਅਸੀਂ ਪੁੱਛਿਆ, ਮੈਂ ਕੋਈ ਗੱਲ ਹੋਈ? ਕਹਿੰਦਾ ਨਹੀਂ, ਮੈਂ ਤੇ ਇਦਾਂ ਆਪਸ ਚ ਸਿਮਰ ਤੇ ਇਹ ਮੇਰਾ ਛੋਟਾ ਭਤੀਜਾ ਵਾ, ਉਹ ਮੇਰਾ ਭਣੇਵਾਂ ਵਾ। ਤੇ ਕਹਿੰਦਾ ਵੀ ਆਪਸ ਚ ਅਸੀਂ ਗੱਲਬਾਤ ਕਰਦੇ ਗਏ ਆ, ਕੋਈ ਗੱਲਬਾਤ ਇਹੋ ਜਿਹੀ ਹੋਈ ਨਹੀਂ ਆ। ਜੇ ਹੁੰਦੀ ਤਾਂ ਉਹਨਾਂ ਉਦੋਂ ਪੁੱਛ ਲੈਣਾ ਸੀ ਸਾਨੂੰ।
ਪਰ ਉਹਨਾਂ ਕਹਿਣਾ ਵੀ ਸਾਡੇ ਇੱਟਾਂ ਰੋੜੇ ਚਲਾਏ ਗਏ ਸਾਡੇ ਦਾਤਰ ਮਾਰੇ, ਦਾਤਰ ਮਾਰੇ ਗਏ।
ਸਰ, ਸਰ, ਮੇਰੀ ਗੱਲ ਸੁਣੋ, ਦਾਤਰ ਮੇਰੀ ਬਾਅਦ ਚ ਵੱਜੇ। ਦਾਤਰ ਨਹੀਂ ਆਪਣੀ ਸੇਫਟੀ ਲਈ ਮਾਰੇ ਆ। ਆਪਣੀ ਦਾਤਰ ਕੀ ਹੁੰਦਾ, ਮਤਲਬ ਉਹ ਜਿਹੜੇ ਘਰ 'ਚ ਸੇਫਟੀ ਚੀਜ਼ਾਂ ਰੱਖੀਆਂ ਹੁੰਦੀਆਂ। ਹੁਣ ਇੱਥੋਂ ਮੈਂ ਇੱਟ ਚਲਾਵਾਂ, ਆਹ ਵੇਖੋ ਉਧਰ ਕੈਮਰਾ ਘੁਮਾ ਲਓ ਭਾਵੇਂ, ਜੇ ਮੈਂ ਇਧਰੋਂ ਇੱਟ ਚਲਾਵਾਂ ਕਿੱਥੇ ਜਾਊ, ਤੇ ਉਧਰੋਂ ਇੱਟ ਆਵੇ ਤੇ ਆਹ ਵੇਖੋ ਇਧਰ ਹੱਥ ਦਾ ਇਹਦਾ ਵੀ ਲੈ ਦਿਓ ਲੋਗੋ। ਤੇ ਮੇਰੀ ਘਰ ਦੀ ਪਹਿਲਾਂ ਵੱਜੀ ਬਾਹਰੋਂ ਗਲੀ 'ਚ ਨਾ ਜਾ ਕੇ ਗਲੀ 'ਚ ਰਿਕਾਰਡਿੰਗ ਲਿਓ, ਗਲੀ 'ਚ ਮੇਰੀ ਘਰ ਦੀ ਮਸਾਂ ਵੱਜੀ, ਮੈਂ ਅੱਗੇ ਹੱਥ ਕਰ ਲਿਆ, ਇੱਥੋਂ ਮੇਰੇ ਪਾਪਾ ਮਸਾਂ ਬਚੇ ਜਿਹੜੇ ਹੁਣ ਥਾਣੇ 'ਚ ਭਾਲੇ। ਉਹ ਪਤਾ ਨਹੀਂ ਪੁਲਿਸ ਵਾਲਿਆਂ ਨਾਲ ਕੀ ਸਾਂਝ ਉਹਨਾਂ ਦੀ, ਮੈਂ ਸਿੱਧੀ ਕਵਾਂ, ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਸਰ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ, ਇਹਨਾਂ ਨੂੰ ਕੋਈ ਸਜ਼ਾ ਹਰ ਵਾਰ ਨਹੀਂ ਹੁੰਦੀ ਸਰ। ਹਰ ਵਾਰ ਪੁਲਿਸ ਪਤਾ ਨਹੀਂ ਇਹਨਾਂ ਦੀ ਸੁਣਦੀ ਆ, ਸਾਡੀ ਸੁਣਦੀ ਨਹੀਂ। ਅਸੀਂ ਗਰੀਬ ਆ, ਸਾਡੇ ਕੋਲ ਪੈਸੇ ਨਹੀਂ। ਪੁਰਾਣੀ ਰੰਜਿਸ਼। ਪੂਰੇ ਪਿੰਡ ਨੂੰ ਸਰ ਪੁੱਛ ਸਕਦੇ ਜੋ, ਜੇ ਮੇਰੀ ਪਿੰਡ 'ਚ ਕਿਸੇ ਵੀ ਕੁੜੀ ਨੂੰ ਛੇੜਿਆ ਹੋਵੇ ਜਾਂ ਮੇਰੇ ਪਿੰਡ ਕਿਸੇ ਨਾਲ ਲੜਾਈ ਹੋਈ ਹੋਵੇ ਜਾਂ ਕਿਸੇ ਨਾਲ ਗਾਲ ਮੰਦਾ ਬੋਲਿਆ, ਇਹਨਾਂ ਨੂੰ ਪੁੱਛ ਲਓ, ਇਹਨਾਂ ਹਰ ਪਿੰਡ ਘਰ ਨਾਲ ਲੜਾਈ ਹੈ।
ਠੀਕ ਹੈ।
ਇਹ ਤੋਂ।